ਭਾਵੇਂ ਕੋਈ ਬੱਚਾ ਵੀ ਹੋਵੇ। ਇਹ ਗੱਲ ਪੱਕੀ, ਮਤਲਬ ਕਿ ਕਿਉਂਕਿ ਇਹ ਕੁਆਲਿਟੀ ਤਿਆਰ ਕਰ ਰਹੇ ਆ, ਗਿਣਤੀ ਗੁੰਤੀ ਵਾਲੀ ਕੋਈ ਪ੍ਰੋਬਲਮ ਨਹੀਂ। ਸਾਡੇ ਕੋਲ ਬੱਚੇ ਕੈਂਪਾਂ 'ਚ 10 ਵੀ ਹੁੰਦੇ ਨੇ, 20 ਵੀ ਹੁੰਦੇ ਨੇ, 50 ਵੀ ਹੁੰਦੇ ਨੇ, 100 ਵੀ ਹੁੰਦੇ ਨੇ, 200 ਵੀ ਹੁੰਦੇ ਨੇ, 600 ਵੀ ਹੁੰਦੇ ਨੇ, ਗਿਣਤੀ ਨਹੀਂ ਹੈ। ਪਰ ਅਸੀਂ ਕੁਆਲਿਟੀ ਤਿਆਰ ਕਰ ਰਹੇ ਹਾਂ, ਵਧੀਆ ਬੱਚੇ। ਜੇ ਤੁਸੀਂ ਸੋਚੋਗੇ ਵੀ ਅਸੀਂ ਨਕਲ ਮਾਰ ਲਾਂਗੇ, ਨਕਲ ਮਾਰਨੀ ਹੈ, ਉਹ ਤਾਂ ਤੁਸੀਂ ਭੁੱਲ ਹੀ ਜਾਓ, ਕਲੀਅਰ ਹੈ ਬਿਲਕੁਲ। ਕਿਉਂਕਿ ਮੈਂ ਆਪਣੇ 10 ਸਾਲ ਹੋ ਗਏ ਆਪਣੇ ਫੀਲਡ 'ਚ, ਨਾ ਇਹ ਕੰਮ ਹੋਣ ਦਿੱਤਾ, ਨਾ ਹੋਣ ਦੇਣਾ। ਸਾਨੂੰ ਬੱਚਿਆਂ ਦੇ ਪੇਪਰ ਐਵੇਂ ਲੈ ਕੇ ਜਾਣਾ ਮਨਜ਼ੂਰ ਨੇ, ਪਰ ਇਹ ਨਾ ਤੁਸੀਂ ਸੋਚਿਓ ਕਿ ਅਸੀਂ ਇਦਾਂ ਦਾ ਕੁਝ ਕਰ ਲਾਂਗੇ। ਠੀਕ ਹੈ, ਇਹ ਗੱਲ ਸਮਝ ਆ ਗਈ ਕਿ ਨਹੀਂ? ਵੈਸੇ ਸਕੂਲ ਦੀ ਪੜ੍ਹਾਈ 'ਚ ਨਕਲ ਵੀ ਨਹੀਂ ਮਾਰਨੀ ਚਾਹੀਦੀ, ਇਹ ਤੇ ਫਿਰ ਗੁਰਬਾਣੀ ਦਾ ਪੇਪਰ ਹੈ ਤੇ ਗੁਰੂ ਗ੍ਰੰਥ ਸਾਹਿਬ ਹਜ਼ੂਰੀ 'ਚ ਬੈਠੇ ਆ। ਮੇਰਾ ਤਾਂ ਛੱਡੋ, ਮੈਂ ਤੇ ਆਮ ਇਨਸਾਨ ਆ, ਮੇਰਾ ਡਰ ਨਹੀਂ ਤੁਹਾਨੂੰ ਹੋਣਾ ਚਾਹੀਦਾ, ਗੁਰੂ ਦਾ ਡਰ ਹੋਣਾ ਚਾਹੀਦਾ। ਤੇ ਜਿਹੜਾ ਬੱਚਾ, ਕੋਈ ਬੱਚਾ ਵੀ ਨਹੀਂ ਮੁੜੇਗਾ, ਠੀਕ ਹੈ, ਉਹਦਾ ਪੇਪਰ ਲਿਆ ਜਾਏਗਾ, ਠੀਕ ਹੈ, ਤੇ ਜਾਂ ਉਹਨੂੰ ਫਿਰ ਉਹ ਧੁੱਪ ਆਪਣੇ ਕੋਲ ਹੈ ਹੀ ਹੈ ਨਾ, ਤੇ ਉੱਥੇ ਕੀਤਾ ਜਾਏਗਾ। ਤੇ ਕਈ ਬੱਚਿਆਂ ਨੂੰ ਬੋਲਿਆ ਵੀ ਗਿਆ ਸੀਗਾ ਵੀ ਪੇਪਰ ਬੋਰਡ ਲੈ ਕੇ ਆਉਣਾ ਹੈ, 2 ਦਿਨ ਪਹਿਲਾਂ ਦੱਸਿਆ ਗਿਆ ਸੀਗਾ, ਪਰ ਉਹਨਾਂ ਨੇ ਜ਼ਰੂਰੀ ਨਹੀਂ ਸਮਝਿਆ। ਪਰ ਤੁਸੀਂ ਆਏ ਹੋ, ਤੁਹਾਡਾ ਧੰਨਵਾਦ। ਅੱਜ ਤੁਹਾਡਾ ਗੁਰਬਾਣੀ ਦਾ ਪੇਪਰ ਹੋਣਾ ਹੈ, ਫਿਰ ਇਤਿਹਾਸ ਦਾ, ਫਿਰ ਮਰਿਆਦਾ ਦਾ, ਉਸ ਤੋਂ ਬਾਅਦ ਰਿਜ਼ਲਟ ਹੈ, ਠੀਕ ਹੈ। ਸੋ ਪਹਿਲੀ ਤੋਂ ਪੰਜਵੀਂ ਵਾਲਿਆਂ ਨੂੰ ਪਹਿਲਾਂ ਪੇਪਰ ਦਿੱਤੇ ਜਾਣਗੇ, ਛੇਵੀਂ ਤੋਂ ਅੱਠਵੀਂ ਵਾਲਿਆਂ ਨੂੰ ਫਿਰ, ਉਸ ਤੋਂ ਬਾਅਦ ਨੌਵੀਂ ਤੋਂ ਪਲੱਸ 2 ਵਾਲੇ, ਠੀਕ ਹੈ। ਜਿੰਨਾ ਆਉਂਦਾ ਕਰੋ ਇਮਾਨਦਾਰੀ ਨਾਲ। ਇੱਥੇ ਕੋਈ ਹਾਰ ਜਿੱਤ ਵਾਲਾ ਸਿਸਟਮ ਨਹੀਂ ਹੈਗਾ। ਇੱਥੇ ਜੋ ਤੁਸੀਂ ਜਾਣਦੇ ਹੋ, ਜੋ ਤੁਸੀਂ ਪੜ੍ਹਿਆ, ਜੋ ਤੁਸੀਂ ਸਮਝਦੇ ਹੋ, ਉਹਦੇ 'ਚ ਪੇਪਰ ਹੋਣਾ ਬਸ, ਠੀਕ ਹੈ। ਕੋਈ ਆਪਣੇ ਨਾਲ ਕਿਸੇ ਨਾਲ ਕੋਈ ਟਾਰਗੇਟ ਨਹੀਂ ਹੈਗਾ। ਗੱਲ ਸਮਝ ਆ ਗਈ? ਸੋ ਕਿਸੇ ਵੀ ਕੰਮ ਦੀ, ਕਾਰਜ ਦੀ ਆਰੰਭਤਾ ਕਰਨ ਤੋਂ ਪਹਿਲਾਂ ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਦੇ ਹੁੰਦੇ ਆ। ਸੋ ਆਓ ਫਿਰ ਕਰੀਏ ਯਾਦ। ਅੱਖਾਂ ਬੰਦ ਕਰ ਲਓ, ਹੱਥ ਜੋੜ ਲਓ, ਸਿਰ ਢੱਕ ਲਓ, ਠੀਕ ਹੈ। ਸੋ ਆਪਾਂ ਫਿਰ ਗੁਰਬਾਣੀ ਦਾ ਪੇਪਰ ਆਰੰਭ ਕਰਾਂ ਤੇ ਬਹੁਤ ਸੌਖਾ ਪੇਪਰ ਆ। 80 ਤੋਂ 90% ਪੇਪਰ ਸੋਲਵ ਕੀਤਾ ਹੋਇਆ, 95% ਹੀ ਆ। ਤੁਸੀਂ ਬਸ ਖਾਲੀ ਥਾਵਾਂ ਭਰਨੀ ਹੈ। ਤੇ ਪੇਪਰ ਹੈਗਾ ਘੱਟੋ ਘੱਟ 5 ਤੋਂ 7 ਮਿੰਟ ਦਾ, ਜਿਹਨੂੰ ਆਉਂਦਾ ਹੈ। ਜਿਹਨੂੰ ਨਹੀਂ ਆਉਂਦਾ, ਉਹਦੇ ਲਈ ਅੱਧਾ ਘੰਟਾ ਵੀ ਥੋੜ੍ਹਾ ਹੈ। ਸੋ ਆਓ ਸਾਰੇ ਹੱਥ ਜੋੜੋ, ਅੱਖਾਂ ਬੰਦ ਕਰ ਲਓ। ਆਪਾਂ ਮੂਲ ਮੰਤਰ ਦਾ ਪਾਠ ਕਰਕੇ ਉਸ ਤੋਂ ਬਾਅਦ ਪੇਪਰ ਆਰੰਭ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ, ਤੁਸੀਂ ਮੇਰੇ ਮਗਰ ਬੋਲਣਾ ਪਿਆਰੇ ਬੱਚੋ, ਠੀਕ ਹੈ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਵੈਰ, ਅਕਾਲ ਮੂਰਤ, ਅਜੂਨੀ, ਸੈਭੰ, ਗੁਰ ਪ੍ਰਸਾਦ। ਇੱਕ ਓੰਕਾਰ, ਸਤਿਨਾਮ, ਕਰਤਾ ਪੁਰਖ, ਨਿਰਭਉ, ਸਤਿਨਾਮ, ਕਰਤਾ ਪੁਰਖ, ਨਿਰਭਉ, ਨਿਰਵੈਰ, ਅਕਾਲ ਮੂਰਤ, ਅਜੂਨੀ, ਸੈਭੰ, ਪ੍ਰਸਾਦ। ਇੱਕ ਓੰਕਾਰ, ਸਤਿਨਾਮ, ਅਕਾਲ ਅਜੂਨੀ, ਸਤਿਨਾਮ, ਕਰਤਾ ਪੁਰਖ, ਨਿਰਭਉ, ਨਿਰਵੈਰ, ਅਕਾਲ ਮੂਰਤ, ਅਜੂਨੀ, ਸੈਭੰ, ਗੁਰ ਪ੍ਰਸਾਦ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਤੁਹਾਡੀ ਕਲਾਸ ਹੈ ਬੇਟਾ, ਤੁਸੀਂ ਪੇਪਰ ਦੇ ਉੱਪਰ ਦੇਖ ਲੈਣਾ ਵੀ ਤੁਹਾਡੇ ਕੋਲ ਪੇਪਰ ਸਹੀ ਆਇਆ ਹੋਏ, ਠੀਕ ਹੈ। ਪੇਪਰ ਅਸੀਂ ਪੁੱਛ ਕੇ ਦੇਣਾ ਹੈ ਤੇ ਤੁਸੀਂ ਦੇਖ ਕੇ ਲੈਣਾ ਹੈ, ਠੀਕ ਹੈ। ਆਪਣੇ ਵੱਲੋਂ ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਸਹੀ ਪੇਪਰ ਜਾਏ, ਪਰ ਕਈ ਵਾਰੀ ਬੱਚੇ ਗਲਤ ਲੈ ਲੈਂਦੇ ਨੇ ਤੇ ਉਸ ਤੋਂ ਬਾਅਦ ਪੇਪਰ ਉਹ ਭਰਦੇ ਰਹਿੰਦੇ ਆ ਤੇ ਜਦੋਂ ਬਾਅਦ ਚ ਪਤਾ ਲੱਗਦਾ ਬੱਚੇ ਦੀ ਕਲਾਸ ਕੋਈ ਹੋਰ ਸੀ, ਤਾਂ ਉਹ ਤੁਹਾਡਾ ਟਾਈਮ ਖਰਾਬ ਹੋਏਗਾ, ਠੀਕ ਹੈ, ਤੇ ਤੁਹਾਡਾ ਨੁਕਸਾਨ ਆ। ਤੇ ਹੁਣ ਪਹਿਲੀ ਤੋਂ ਪੰਜਵੀਂ ਵਾਲੇ ਹੱਥ ਖੜਾ ਕਰੋ ਪਹਿਲਾਂ, ਪਹਿਲੀ ਤੋਂ ਪੰਜਵੀਂ ਵਾਲੇ ਬੱਚੇ। ਬਹੁਤ ਸੌਖਾ ਪੇਪਰ ਹੈ, ਆਪਸ਼ਨ ਦਿੱਤੀਆਂ ਹੋਈਆਂ ਨੇ।
ਗੁਰਕੀਰਤ ਬੇਟਾ, ਉਹ ਭਾਈ ਸਾਹਿਬ ਉਹਨਾਂ ਦੇ ਬੇਟੇ ਨੂੰ ਬੁਲਾਓ। ਹੋਰ ਤੇ ਨਹੀਂ ਕੋਈ ਬੇਟਾ ਤੁਹਾਡੇ ਚੋਂ? ਪਹਿਲੀ ਤੇ ਪੰਜਵੀਂ ਵਾਲਾ। ਹੋ ਗਿਆ ਪਹਿਲੀ ਤੇ ਪੰਜਵੀਂ ਵਾਲੇ ਬੇਟਾ? ਛੇਵੀਂ ਤੋਂ ਅੱਠਵੀਂ ਵਾਲੇ ਹੱਥ ਖੜੇ ਕਰਿਓ ਬੇਟਾ, ਹਜੇ ਪੇਪਰ ਸ਼ੁਰੂ ਨਹੀਂ ਕਰਨਾ। ਦੇਖ ਲਿਓ ਪੇਪਰ ਤੇ ਛੇਵੀਂ ਤੋਂ ਅੱਠਵੀਂ ਵਾਲਾ ਲਿਖਿਆ ਹੋਏਗਾ ਪੇਪਰ। ਬੇਟਾ ਤੁਸੀਂ ਪਿੱਛੇ ਚੱਲੋ, ਬੇਟਾ ਤੁਸੀਂ ਪਿੱਛੇ ਹੋ। ਛੇਵੀਂ ਤੋਂ ਅੱਠਵੀਂ ਵਾਲੇ। ਸਾਰੇ ਬੱਚਿਆਂ ਕੋਲ ਇੱਕੋ ਪੇਪਰ ਹੋਏ। ਛੇਵੀਂ ਤੋਂ ਅੱਠਵੀਂ ਵਾਲੇ। ਬਸ। ਛੇਵੀਂ ਤੋਂ ਅੱਠਵੀਂ ਵਾਲੇ, ਛੇਵੀਂ ਤੋਂ ਅੱਠਵੀਂ ਵਾਲਿਆਂ ਨੂੰ ਮਿਲ ਗਿਆ। ਅੱਗੇ ਨੌਵੀਂ ਤੋਂ, ਅਬ ਦਿਓ ਬੇਟਾ, ਨੌਵੀਂ ਤੋਂ 12ਵੀਂ ਵਾਲੇ ਪੁੱਛ ਕੇ ਦਿਓ। ਨੌਵੀਂ ਤੋਂ 12ਵੀਂ ਵਾਲੇ ਹੱਥ ਖੜਾ ਕਰਿਓ। ਵੇਖ ਕੇ ਦਿਓ, ਉੱਪਰ ਲਿਖਿਆ ਹੋਏ। ਪੇਪਰ ਗਲਤ ਨਾ ਕਿਸੇ ਨੂੰ ਦਿੱਤਾ ਜਾਏ, ਪੇਪਰ ਦੇ ਉੱਪਰ ਲਿਖਿਆ। ਨੌਵੀਂ ਤੋਂ 12ਵੀਂ ਵਾਲੇ।
ਹੱਥ ਇਹਨਾਂ ਦੇ ਥੱਕ ਗਏ ਨੇ। ਹਾਂਜੀ, ਤੁਸੀਂ ਇੱਥੇ ਆਓ, ਸਾਹਮਣੇ ਰਹਿਣਾ, ਠੀਕ ਹੈ?
ਮੈਂ ਚੱਲਿਆ ਸੀਗਾ ਬਾਜ਼ਾਰ 'ਚ।
ਨਹੀਂ, ਫਿਰ ਭੇਜੋ ਨਾ, ਫਿਰ ਬਾਬਾ ਜੀ ਸਾਹਿਬ ਨੂੰ ਭੇਜ ਦਿਓ ਜਾਂ ਕਿਸੇ ਹੋਰ ਦੀ ਲਾ ਦਿਓ।
ਮੈਂ ਕਹਿੰਦਾ।
ਬੇਟਾ, ਤੁਹਾਡਾ ਨਾਮ?
ਓਪਨ ਤੇ ਰਹਿ ਗਿਆ ਜੀ, ਜਿਹੜੇ 12ਵੀਂ ਤੋਂ ਉੱਪਰ ਨੇ।
ਹਾਂ, ਕਿੰਨੇ ਨੇ?
ਦੋ ਜਣੇ।
ਦੇ ਰਹੇ ਬੇਟਾ। ਤੁਹਾਡਾ ਨਾਮ, ਪਿਤਾ ਦਾ ਨਾਮ, ਮੋਬਾਈਲ ਨੰਬਰ, ਕਲਾਸ ਕਿਹੜੀ ਹੈ, ਇਹ ਲਿਖੋ।
ਉਹ ਦੇ ਰਹੇ ਆ, ਰੁਕ ਜਾ ਇੱਕ ਮਿੰਟ।
ਅਜੇ ਪੇਪਰ ਕਿਸੇ ਨੇ ਸ਼ੁਰੂ ਨਹੀਂ ਕਰਨਾ। ਜਿਹੜੀ ਸੰਗਤ ਲਿਖਿਆ ਨਾ, ਸੰਗਤ।
ਹਾਂਜੀ।
ਲਿਖ ਲਿਆ ਬੇਟਾ? ਟਾਈਮ ਹੋ ਗਿਆ। ਇੰਜ ਕਹਿ ਲਓ 3 ਮਿੰਟ ਰਹਿੰਦੇ ਨੇ 5 ਵੱਜਣ ਚ, 5 ਵੱਜ ਗਏ ਸਮਝ ਲਓ। ਤੇ ਤੁਹਾਡੇ ਕੋਲ ਟਾਈਮ ਹੈਗਾ ਕਿੰਨਾ ਭਲਾ? 15 ਮਿੰਟ। ਬਹੁਤ ਸੌਖਾ ਪੇਪਰ ਹੈ, ਕਰੋ, ਚਲੋ। ਹਾਂਜੀ ਬੇਟਾ, ਕਰੋ। ਨਾਮ, ਪਿਤਾ ਦਾ ਨਾਮ ਜ਼ਰੂਰੀ ਲਿਖਿਆ ਹੋਣਾ ਚਾਹੀਦਾ ਬੇਟਾ। ਹੈਂ?
ਮੰਮੀ ਦਾ ਆ ਗਿਆ ਜੀ।
ਬੇਟਾ, ਤੁਸੀਂ ਦੇਖਿਆ ਨਹੀਂ ਪਹਿਲਾਂ? ਕਿਹੜੀ ਕਲਾਸ ਤੁਹਾਡੀ? ਹੈਂ? ਕਿਰਤ ਬੇਟਾ, ਉੱਥੇ ਪੇਪਰ ਦੇਣਾ ਸੀਗਾ 6ਵੀਂ ਤੋਂ 8ਵੀਂ ਵਾਲਾ ਆਪ। 6ਵੀਂ ਤੋਂ 8ਵੀਂ ਵਾਲਾ। ਅਜੇ ਵੀ ਪੇਪਰ ਆਪਣਾ ਬੇਟਾ ਚੈੱਕ ਕਰ ਲਓ, ਤੁਹਾਡੇ ਕੋਲ ਸਹੀ ਪੇਪਰ ਹੋਣਾ ਚਾਹੀਦਾ। ਅਸੀਂ ਵਾਰ-ਵਾਰ ਕਹਿ ਰਹੇ ਹਾਂ, ਉਸ ਤੋਂ ਬਾਅਦ ਕੋਈ ਫਾਇਦਾ ਨਹੀਂ ਫਿਰ ਹੋਣਾ, ਟਾਈਮ ਖਤਮ। ਪੈਨਸਲ ਵਾਲੇ ਪੈਨਸਲ ਯੂਜ਼ ਕਰਨ, ਛੋਟੇ ਬੱਚੇ ਪੈਨ। ਸਾਰਿਆਂ ਦੇ ਪੇਪਰ ਬੋਰਡ ਸੈਂਟਰ 'ਚ, ਸਾਰਿਆਂ ਦੇ ਵਿਚਕਾਰ, ਵਿਚਕਾਰ। ਪੇਪਰ ਤੁਹਾਡਾ ਸੈਂਟਰ 'ਚ ਚਾਹੀਦਾ ਹੈ। ਜਿਹਦਾ ਸਾਈਡ ਤੇ ਫੁੱਟਾ ਹੋਇਆ ਤੇ ਮੈਂ ਪੇਪਰ ਉਹ ਫੜ ਲੈਣਾ। ਪਿਆਰੇ ਬੱਚੇ, ਵਿਚਕਾਰ ਰੱਖੋ। ਸਾਰਿਆਂ ਦਾ ਪੇਪਰ ਸੈਂਟਰ 'ਚ। ਸੈਂਟਰ ਦਾ ਮੀਨਿੰਗ ਆ ਦੇਖ ਲਓ ਇੱਥੇ, ਠੀਕ ਹੈ? ਕਿਸੇ ਦਾ ਵੀ ਫੁੱਟਾ ਜਿਹੜਾ ਇੱਧਰ ਉੱਧਰ ਨਹੀਂ ਹੋਣਾ ਚਾਹੀਦਾ। ਬੇਟਾ, ਸੈਂਟਰ 'ਚ ਕਰੋ।
95% ਤੁਹਾਡਾ ਪੇਪਰ ਕੀਤਾ ਹੋਇਆ। 95% ਤੁਹਾਡਾ ਪੇਪਰ ਸੋਲਵ ਹੈ, ਤੁਸੀਂ ਤਾਂ 5% ਹੀ ਕਰਨਾ ਹੈ। ਨਹੀਂ ਸਮਝ ਆਉਂਦਾ, ਉਹ ਪੁੱਛ ਸਕਦਾ ਬੱਚਾ। ਮੈਂ ਕਿੰਨਾ ਟਾਈਮ ਕਿਹਾ ਸੀ? 5 ਮਿੰਟ ਦਾ। ਪਹਿਲੀ ਤੋਂ ਪੰਜਵੀਂ ਵਾਲਿਆਂ ਕੋਲ ਆਪਸ਼ਨ ਹੈ, ਸਾਰਾ ਦੱਸਿਆ ਹੋਇਆ ਵੀ ਦੇਣਾ। ਮੰਨ ਲਓ ਬੱਚੇ ਨੇ, ਕਿਹੜੇ ਬੱਚੇ ਨੇ? ਹੱਥ ਖੜਾ ਕਰਿਓ। ਤੁਹਾਡੇ ਕੋਲ ਸਹੀ ਹੈ ਪੇਪਰ, ਤੁਹਾਡੇ ਕੋਲ ਵੀ ਸਹੀ ਹੈ, ਸਹੀ ਹੈ। ਦਿਖਾਇਓ ਬੇਟਾ, ਸਹੀ ਹੈ। ਹੋਰ ਕਿਹੜਾ ਬੱਚਾ ਹੈ ਤੇ ਨਹੀਂ ਕੋਈ? ਠੀਕ ਹੈ, ਓਕੇ। ਆ ਦੇਖੋ, ਪਹਿਲੀ ਵਾਲੇ ਜਿਵੇਂ ਪ੍ਰਸ਼ਨ ਨੰਬਰ ਹੈ ਨਾ 6, ਸੋਚੈ ਡੈਸ਼ ਨਾ ਹੋਵੀ ਜੇ ਸੋਚੀ ਲਖ ਵਾਰ ਦੇਖ, ਠੀਕ ਹੈ। ਤੇ ਇਹਦੇ ਚੋਂ ਇੱਕ ਤੇ ਤੁਸੀਂ ਮਾਰਕ ਵੀ ਕਰ ਦੇਣਾ ਹੈ ਤੇ ਭਰ ਵੀ ਦੇਣਾ ਹੈ। ਸੌਖਾ, ਸਾਰਿਆਂ ਕੋਲ ਸੇਮ ਹੈ ਨਾ ਪੇਪਰ ਇਹ? ਪਹਿਲੀ ਤੇ ਪੰਜਵੀਂ ਵਾਲੇ, ਠੀਕ ਹੈ। ਭਾਈ ਸਾਹਿਬ ਆ ਜਾਓ।
ਸਹੀ ਲੈਣਾ ਆਪਾਂ। ਸਹੀ ਲੈਣਾ।
2-3 ਮਿੰਟ ਚ ਹੀ ਕਰ ਲਿਆ।
ਜੇ ਇੰਨਾ ਸੌਖਾ ਪੇਪਰ ਵੀ ਨਹੀਂ ਆਉਂਦਾ ਤਾਂ ਬੜੀ ਮਾੜੀ ਗੱਲ ਹੈ। ਕਿਉਂਕਿ ਐਦੋਂ ਸੌਖਾ ਪੇਪਰ ਕੋਈ ਹੋ ਨਹੀਂ ਸਕਦਾ। ਲਿਖਣਾ ਤਾਂ ਕੁਝ ਹੈ ਹੀ ਨਹੀਂ। ਕਰ ਲਿਆ? ਤੇ ਤੁਹਾਡਾ ਇਹ ਜਿਹੜਾ ਹੈਗਾ, ਜਿੰਨਾ ਪੇਪਰ ਦਾ ਨਾਲ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਵੀ ਫਿਰ ਤਾਂ ਤੁਸੀਂ ਉੱਕਾ ਹੀ, ਚਲੋ ਵੈਸੇ ਬੱਚੇ ਤੁਸੀਂ ਪੇਪਰ ਵੀ ਸੌਖਾ ਹੈ, ਬੱਚੇ ਵੀ ਸਿਆਣੇ ਨਿਕਲੇ ਹੋ, ਇਹ ਤੁਹਾਡਾ ਯੂ ਪਿਆ। ਘਰ ਜਾ ਕੇ ਤੁਸੀਂ ਦੇਖ ਲੈਣਾ ਵੀ ਕੱਲੇ ਕੱਲੇ ਨੂੰ ਦਿਖਾ ਦਿਓ ਭਾਈ, ਇਹ ਘਰ ਜਾ ਕੇ ਆਪਣੇ ਮੋਬਾਈਲ ਤੇ ਦੇਖ ਲੈਣ ਵੀ ਮੇਰੀ ਵੀ ਫੋਟੋ ਵੀਡੀਓ ਆ ਗਈ ਭਾਈ। ਠੀਕ ਹੈ ਨਾ? ਕੋਈ ਬੱਚਾ ਹੈਗਾ ਜਿਹੜਾ ਨਹੀਂ ਸੇਵ ਗਰੁੱਪ 'ਚ ਸੇਵ ਹੋਣਾ? ਤੇ ਆਪਣੀ ਤੁਸੀਂ ਵੀਡੀਓ ਵੇਖ ਲੈਣੀ ਹੈ, ਤੇ ਜੇ ਨਕਲ ਮਾਰੋਗੇ ਉਹ ਵੀ ਵੇਖ ਲੈਣੀ ਹੈ, ਤੇ ਦੁਨੀਆ ਨੇ ਵੇਖ ਲੈਣੀ ਹੈ ਵੀ ਇਹ ਬੱਚੇ ਕਹਿੰਦੇ ਹੁਸ਼ਿਆਰ ਬਹੁਤ ਨੇ, ਪਰ ਇਹ ਨਕਲ ਮਾਰੀ ਜਾਂਦੇ ਨੇ। ਤੇ ਬੇਇੱਜ਼ਤੀ ਨਹੀਂ ਹੈ ਤੁਹਾਡੀ ਤੇ ਨਾਲ ਪਿੰਡ ਦੀ ਕਰਾਉਣੀ ਹੈ। ਤੇ ਮੈਂ ਵੀਰ ਨੂੰ ਬੇਨਤੀ ਕਰਤੀ ਹੈ ਵੀ ਕੱਲਾ ਕੱਲਾ ਬੱਚਾ ਵੀਡੀਓ 'ਚ ਆ ਜੇ, ਤਾਂ ਜੋ ਕਹੇ, ਵਿਖਾਏ, ਸ਼ੇਅਰ ਕਰੇ ਵੀ ਆ ਵੇਖ ਮੈਂ ਵੀ ਪੇਪਰ ਦਿਆ, ਅਸੀਂ ਵੀ ਗੁਰਬਾਣੀ ਵਾਲੇ। ਸਾਰੀ ਉਮਰ ਲਈ ਪੈ ਜਾਣਾ ਭਾਈ ਇੰਟਰਨੈਟ ਤੇ, ਜਦੋਂ ਮਰਜ਼ੀ, ਜਦੋਂ ਮਰਜ਼ੀ ਦੇਖ ਸਕਦੇ ਤੁਸੀਂ। ਸਰਚ ਮਾਰੋ ਪੇਜ ਤੇ ਤੁਸੀਂ ਜਦੋਂ ਵੱਡੇ ਹੋ ਜਾਓਗੇ, ਵੱਡੀਆਂ ਮੰਜ਼ਲਾਂ ਤੇ ਪਹੁੰਚ ਜਾਓਗੇ, ਉਦੋਂ ਕਹਿਣ ਜੋਗੇ ਹੋ ਕਰੋਗੇ ਅਸੀਂ ਵੀ ਐਵੇਂ ਦੇ। ਭਈ ਜਿਹੜੇ ਗੱਲਾਂ ਮਾਰਦੇ ਉਹਨਾਂ ਦੀ ਵੀਡੀਓ ਜ਼ਰੂਰ ਵਿਖਾਉਣੀ ਹੈ। ਸਹੀ ਉਚਾਰਨ ਕੀ? ਮੈਂ ਕਿਹਾ ਸੀ ਪੇਪਰ ਸੈਂਟਰ 'ਚ ਰੱਖਣਾ ਹੈ, ਪੇਪਰ ਕਰਨਾ ਨਹੀਂ ਹੈਗਾ। ਇੱਕ ਮਿੰਟ ਬੇਟਾ, ਉਠਾ ਰਿਹਾ ਮੈਂ। ਪਰ ਤੁਸੀਂ ਖੜੇ ਹੋ, ਖੜੇ ਹੋ। ਉਹ ਚੱਲੀ ਸਾਹਿਬ, ਇੱਕ ਮਿੰਟ ਬੇਟਾ, ਬੇਟਾ ਲੈਨੇ ਆ, ਜਿਨ੍ਹਾਂ ਦਾ ਪੇਪਰ ਹੋ ਗਿਆ ਲੈ ਰਹੇ ਆ, ਖੜੇ ਜੀ। ਹਾਂ, ਉੱਥੇ ਚਲੋ ਸਾਹਮਣੇ ਫਰੰਟ ਤੇ ਕਰੋ। ਚਲੋ ਤੁਸੀਂ ਮੰਨੀ ਬੇਟਾ, ਪਿੱਛੇ ਹੋ।
ਬਈ ਜਿਨ੍ਹਾਂ ਨੇ ਕਰ ਲਿਆ, ਹਾਂਜੀ। ਖਸਮ ਵਿਸਾਰੈ ਤੇ ਇੰਨਾ ਸੌਖਾ ਪੇਪਰ, ਮਾੜੀ ਗੱਲ ਹੈ। ਲੈ ਲਈਏ ਹੁਣ ਤੇ ਹਨਾ, ਕਰ ਲਿਆ ਹਨਾ, ਐਵੇਂ ਬਹਿ ਬਹਿ ਕੇ ਨਾ ਥੱਕ ਗਏ ਆ। 11 ਮਿੰਟ ਹੋ ਗਏ ਚੁੱਕੇ ਹਨ। ਸਾਡੇ ਨਾਲ ਵੈਸੇ ਨਾ ਛੋਟੇ ਬੱਚੇ, ਜਿਵੇਂ ਕਹਿੰਦੇ ਨਾ ਛੋਟੇ ਬੜੇ ਜਿਹੜੇ ਬੱਚੇ ਨਾ ਵਧੀਆ ਹੁੰਦੇ ਨੇ ਨਾ, ਜਦੋਂ ਥੋੜੇ ਜਿਹੇ ਵੱਡੇ ਹੋਈ ਜਾਂਦੇ ਨੇ ਫਿਰ ਇਹ ਖਰਾਬੀਆਂ ਕਰਨ ਲੱਗ ਜਾਂਦੇ। ਉਹ ਵਿਚਾਰੇ ਉਹਨਾਂ ਨੇ ਦੁਨੀਆ ਜਿਹੜੇ ਕਿਤਾਬਾਂ ਨੂੰ ਧੂਫ ਦੇਣ ਵਾਲੇ ਹਮੇਸ਼ਾ ਬੱਚੇ ਕੀ ਹੋ ਜਾਂਦੇ ਨੇ? ਪੇਪਰਾਂ 'ਚੋਂ ਫੇਲ। ਤੇ ਜਿਹੜਾ ਇਹ ਕਿਤਾਬ ਨੂੰ ਧੂਫ ਦੇਗਾ, ਉਹ ਸਿੱਖੀ ਵਾਲੇ ਪੇਪਰ 'ਚੋਂ ਫੇਲ ਹੋ ਜਾਏਗਾ। ਬਸ ਗੱਲ ਇੰਨੀ ਕੁ ਹੈ, ਉਹ ਸਿੱਖੀ 'ਚੋਂ ਫੇਲ ਹੋ ਜਾਏਗਾ। ਤੇ ਕੀ ਕਰਨਾ ਇਹਨੂੰ ਘਰ ਜਾ ਕੇ ਸਾਰਿਆਂ ਨੇ ਪਹਿਲਾਂ ਦੁਕਾਨ ਤੇ ਜਾਣਾ, ਬੁੱਕ ਨੂੰ ਰੱਖ ਕੇ ਦੁਕਾਨ ਤੋਂ ਵਧੀਆ ਸਾਰੀ ਧੂਫ ਲਿਆਉਣੀ ਹੈ। ਕੀ ਲਿਆਉਣੀ ਹੈ? ਧੂਫ ਲਿਆਉਣੀ ਹੈ। ਅੱਛਾ, ਧੂਫ ਲਿਆ ਕੇ ਸਵੇਰੇ ਉੱਠ ਕੇ ਤੜਕੇ ਤੇ ਕਿਤਾਬ ਨੂੰ ਕੀ ਦੇਣੀ ਕਰਨੀ ਹੈ? ਕਿਤਾਬ ਨੂੰ ਕੀ ਦੇਣੀ ਕਰਨੀ ਹੈ? ਕੀ ਦੇਣੀ ਕਰਨੀ ਹੈ? ਕਾਹਤੋਂ? ਪੜ੍ਹਾਈ ਫਿਰ ਜ਼ਿਆਦਾ ਯਾਦ ਹੋ ਜਾਏਗੀ ਛੇਤੀ। ਹੈਂ? ਬੋਲੋ ਭਾਈ, ਸਹੀ ਕਹਿ ਰਿਹਾ ਮੈਂ ਕਿ ਗਲਤ? ਗਲਤ, ਪਰ ਸਹੀ ਤੁਸੀਂ ਕਰਨਾ, ਹੁਣ ਕੀ ਕਰਨਾ ਹੈ? ਹੁਣ ਤੇ ਹਨਾ, ਹੋਰ ਘਰ ਵੀ ਜਾਣਾ ਕਿ ਨਹੀਂ, ਮੋਬਾਈਲ ਵੀ ਚਲਾਣਾ। ਮੁੰਡਾ ਕੀ ਆਂਦਾ? ਅੱਛਾ, ਇਹ ਹਾਂ ਵੀ ਨਾ ਪਿਆਰੇ। ਫੋਟਾ ਕਿੱਥੇ ਗਿਆ ਹੈ ਬੇਟਾ ਤੁਹਾਡਾ? ਫੋਟਾ ਕਿੱਥੇ ਗਿਆ ਹੈ ਤੁਹਾਡਾ? ਕੀ ਲੈਣਾ? ਹੋ ਗਿਆ ਜੀ। 15 ਮਿੰਟ ਹੋ ਗਏ ਬੇਟਾ। ਹੈਂ?
ਲੈ ਲਈਏ? ਆਵਾਜ਼ ਘੱਟ ਆਈ, ਜ਼ੋਰ ਦੀ ਦਿਓ। ਚਲੋ ਫਿਰ ਪਹਿਲੀ ਤੋਂ ਪੰਜਵੀਂ ਵਾਲੇ ਫੜੋ ਜੀ ਪਹਿਲਾਂ, ਪਹਿਲੀ ਤੋਂ ਪੰਜਵੀਂ ਵਾਲਿਆਂ ਦਾ। ਤੁਹਾਨੂੰ ਬੇਟਾ ਬਹਿ ਜਾਓ, ਖੜੇ ਹੋਣ ਨੂੰ ਨਹੀਂ ਕਿਹਾ ਪਿਆਰਿਓ। ਹੈਂ? ਜਿਹਦਾ ਪਿਆ ਏ, ਉਹਦਾ ਪਿਆ ਹੀ ਰਹਿ ਜਾਣਾ। ਜਿਹਦਾ ਪਿਆ ਏ, ਉਹ ਉਵੇਂ ਹੀ ਰਹਿਣਾ। ਉਹਨੂੰ ਭਾਵੇਂ 10 ਮਿੰਟ ਹੋਰ ਦੇ ਦਿਓ। ਤੇ ਜਿਹਨੇ ਕਰਨਾ ਸੀ, ਉਹਨੇ ਕਿੰਨੇ ਮਿੰਟ ਚ ਕਰ ਲਿਆ? 2-3 ਮਿੰਟ ਚ। ਪਹਿਲੀ ਤੋਂ ਪੰਜਵੀਂ ਵਾਲੇ ਲੈ ਲਓ, ਫਿਰ ਛੇਵੀਂ ਤੋਂ ਅੱਠਵੀਂ ਵਾਲੇ ਲੈ ਲਓ। ਹੱਥ ਖੜੇ ਕਰ ਲਓ ਪਹਿਲੀ ਤੋਂ ਪੰਜਵੀਂ ਵਾਲੇ। ਇੱਧਰ ਵੀ ਨੇ ਬੇਟਾ, ਆ ਬੈਠੇ ਸ਼ਰਾਰਤੀ ਦੋ ਤਿੰਨ ਨਿੱਕੇ ਨਿੱਕੇ। ਹਾਂਜੀ।
ਜੀ, ਕਈ ਵਰਡ ਜੀ ਗੁਰਬਾਣੀ 'ਚ ਲਿਖੇ ਹੋਏ ਗਲਤ ਨੇ।
ਕੋਈ ਗੱਲ ਨਹੀਂ, ਤੁਹਾਨੂੰ ਉਹ ਛੋੜ ਦਿਆਂਗੇ। ਹੈਂ, ਪੇਪਰ ਹੀ ਲੈਣ ਲੱਗੇ ਆ। ਸਕਾਲਰ ਸਕੂਲ ਚ ਕਿਹੜਾ ਕਿਹੜਾ ਪੜ੍ਹਦਾ ਹੈ? ਤੁਹਾਡੇ ਚ ਸਕਾਲਰ ਚ ਕਿਹੜਾ ਕਿਹੜਾ ਪੜ੍ਹਦਾ ਹੈ? ਕੋਈ ਵੀ ਨਹੀਂ। ਤੇ ਤੁਸੀਂ ਕਿਹੜੇ ਸਕੂਲ ਪੜ੍ਹਦੇ ਹੋ? ਸਕਾਲਰ ਹੀ ਪੜ੍ਹਦੇ ਹੋ? ਅਸੀਂ ਤੁਹਾਡੇ ਸਕਾਲਰ ਚ ਵੀ ਆ ਗਏ, ਉੱਥੇ ਵੀ ਪੇਪਰ ਲਾਂਗੇ ਭਾਈ। ਸਕਾਲਰ ਚ ਵੀ ਹੋ ਗਈ ਗੱਲ, ਇਹ ਪੇਪਰ ਉੱਥੇ ਵੀ ਲਾਂਗੇ। ਫਾਰਮ ਭਰੇ ਜਾ ਰਹੇ ਨੇ, ਜਿਹੜੇ ਬੱਚਿਆਂ ਨੂੰ ਤੁਸੀਂ ਉੱਥੇ ਦੇਣਾ ਹੈ, ਤੁਹਾਡੇ ਮੈਡਮ ਫਾਰਮ ਭਰ ਰਹੇ ਨੇ, ਆਪਣਾ ਨਾਂ ਲਿਖਾ ਦਿਓ। ਪੁੱਛ ਲਿਓ ਜਿਹੜੇ ਇੰਚਾਰਜ ਨੇ ਵੀ ਇਦਾਂ ਫਾਰਮ ਭਰੀਜ ਰਹੇ ਨੇ ਧਾਰਮਿਕ ਪ੍ਰੀਖਿਆ ਦੇ ਨਾਮ ਤੇ, ਸਿੱਖ ਮਿਸ਼ਨਰੀ ਕਾਲਜ ਧਾਰਮਿਕ ਪ੍ਰੀਖਿਆ ਦੇ ਨਾਮ ਤੇ ਭਰੀਜ ਰਹੇ ਨੇ, ਭਰੀਜ ਰਹੇ ਫਾਰਮ, ਤੇ ਆਪਣੇ ਫਾਰਮ ਭਰ ਦਿਓ। ਲਓ ਜੀ, ਲਓ ਪੇਪਰ, ਜਲਦੀ ਲੈ ਲਓ ਭਾਈ। ਬੇਟਾ ਖੜੇ ਹੋ ਤੁਸੀਂ, ਨੌਵੀਂ ਤੋਂ ਪਲੱਸ 2 ਲਓ ਪੇਪਰ ਸਾਰਿਆਂ ਨੂੰ। ਆਪਣਾ ਨਾਮ, ਪਿਤਾ ਦਾ ਨਾਮ, ਸਾਰਾ ਕੁਝ ਲਿਖਿਆ ਹੋਣਾ ਚਾਹੀਦਾ ਹੈ, ਕਲਾਸ, ਮੋਬਾਈਲ ਨੰਬਰ। ਹਾਂਜੀ, ਚਲੋ ਕੋਈ ਗੱਲ ਨਹੀਂ, ਆਪੇ ਕਰ ਲਾਂਗੇ। ਹਾਂਜੀ, ਲਿਆਓ, ਲਿਆਓ। ਬੇਟਾ, ਤੁਸੀਂ ਛੋਟੇ ਬੱਚਿਆਂ ਦੇ ਲਓ, ਲਿਆਓ ਬੇਟਾ, ਲਓ। ਆ ਫੜਾਓ ਬੇਟਾ, ਤੁੱਕਾ ਹੀ ਲਾਉਣਾ ਹੈ, ਜਿਵੇਂ ਮਰਜ਼ੀ ਲੈ ਲਿਆਓ ਪਿਆਰੇ ਬੱਚੇ।
ਹਾਂਜੀ, ਲਿਆਓ। ਸਾਰੇ ਬੱਚੇ ਪਹਿਲੀ ਤੋਂ ਪੰਜਵੀਂ ਵਾਲੇ ਖੜੇ ਹੋ ਜਾਓ। ਆ ਬੇਟਾ ਉਧਰ ਰੱਖੋ। ਪਹਿਲੀ ਤੋਂ ਪੰਜਵੀਂ ਵਾਲੇ ਖੜੇ ਹੋ ਜਾਓ। ਇੱਥੇ ਮੇਰੇ ਕੋਲ ਆ ਜਾਓ। ਆਪਣੇ ਖਾਲੀ ਹੱਥ ਹੋਣਾ, ਖਾਲੀ ਹੱਥ, ਖਾਲੀ ਹੱਥ ਆ ਜਾਓ, ਖਾਲੀ ਹੱਥ। ਪਹਿਲੀ ਤੋਂ ਪੰਜਵੀਂ ਵਾਲੇ ਖਾਲੀ ਹੱਥ ਮੇਰੇ ਕੋਲ ਆ ਜਾਓ ਪਿਆਰਿਓ। ਬੇਟਾ, 2 ਮਿੰਟ ਹੋਰ ਦੇ ਦਿਓ ਬਸ, ਤੁਹਾਨੂੰ ਕਿਤਾਬਾਂ ਦੇ ਫੋਟੋ ਲੈਣੀ ਆ, ਫਿਰ ਤੁਸੀਂ ਜੋ ਮਰਜ਼ੀ ਕਰ ਲਓ। ਇੱਧਰ ਬੈਠੋ, ਇੱਥੇ ਬਹਿ ਜਾਓ, ਇੰਜ ਨੂੰ ਮੇਰੇ ਵੱਲ ਮੂੰਹ ਕਰਕੇ ਲਾਈਨ 'ਚ। ਹਾਂ ਬੇਟਾ, ਨਾਲ ਬੈਠੋ। ਬੇਟਾ, ਇੰਜ ਇੰਜ ਵੀ ਆ ਨਾ, ਇੰਜ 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 ਜਿਵੇਂ ਵੀ ਸੀ। ਬੇਟਾ, ਬੇਟਾ, ਕਿਤਾਬਾਂ ਲਿਆਓ ਪਿਆਰੇ ਬੱਚੇ, ਕਿਤਾਬਾਂ ਲਿਆਓ। ਛੇਵੀਂ ਤੋਂ ਅੱਠਵੀਂ ਵਾਲੇ ਆ ਜਾਓ। ਆ ਜਾਓ, ਆ ਜਾਓ, ਛੇਵੀਂ ਤੋਂ ਅੱਠਵੀਂ ਵਾਲੇ, ਇਹਨਾਂ ਦੇ ਮਗਰ ਗੋਡਿਆਂ ਭਾਰ ਆ ਜਾਓ। ਬੇਟਾ, ਗੱਲ ਸੁਣਿਓ, ਬਾਬਾ ਜੀ ਨੂੰ ਬੁਲਾ ਕੇ ਲਿਆਓ। ਬਾਬਾ ਜੀ, ਫੋਟੋ ਖਿੱਚਣੀ ਇੱਕ, ਬਾਬਾ ਜੀ ਗ੍ਰੰਥੀ ਆਪਣੇ ਬੱਚੇ। ਬੇਟਾ, ਛੇਵੀਂ ਤੋਂ ਅੱਠਵੀਂ ਗੋਡਿਆਂ ਭਾਰ ਹੋ ਜਾਓ। ਬੇਟਾ ਫੜਿਓ। ਛੇਵੀਂ ਤੋਂ ਅੱਠਵੀਂ ਗੋਡਿਆਂ ਭਾਰ ਹੋ ਜਾਓ। ਬੇਟਾ, ਸਮਝੋ ਗੱਲ ਨੂੰ ਪਿਆਰਿਓ, ਸਾਥ ਦਿਆ ਕਰੋ। ਚਲੋ ਬੇਟਾ, ਸਿੱਧੇ ਹੋਵੋ, ਸਿੱਧੇ। ਬੇਟਾ, ਤੁਹਾਡੀ ਕਲਾਸ ਕਿਹੜੀ ਹੈ? ਉਧਰ ਆਓ ਬੇਟਾ, ਲਾਈਨ ਸਿੱਧੀ ਕਰੋ। ਇੱਧਰ ਅੱਗੇ ਹੋ ਬੇਟਾ। ਵੇਖੋ, ਫੇਰ ਵੇਖੋ, ਉੱਥੇ ਹੀ ਖੜੇ ਹੋ ਕੇ ਉੱਥੇ ਹੀ ਬਹਿ ਗਏ ਨੇ। ਉਧਰ ਚਲੋ ਬੇਟਾ, ਪਰਾਂ ਹੋ। ਇੱਕ ਮਿੰਟ ਬੇਟਾ, ਉੱਥੇ ਆਓ ਬੇਟਾ। ਬੇਟਾ, ਇੱਧਰ, ਇੱਧਰ ਆਓ ਬੇਟਾ, ਇੱਧਰ ਆਓ। ਬੇਟਾ, ਇੱਧਰ, ਇੱਧਰ ਆਓ ਸਭ। ਬੇਟਾ, ਇੱਧਰ ਆਓ, ਖੜੇ ਹੋ ਜਾਓ। ਤੁਹਾਡੀ ਕਿਹੜੀ ਕਲਾਸ ਹੈ? ਪਰਾਂ ਹੋ ਫਿਰ ਬੇਟਾ। ਹਾਂ, ਬਸ ਉਧਰ ਹੀ ਕਰ ਰਹੇ ਨਾ। ਇੱਧਰ ਆਓ ਪਿੱਛੇ। ਬੇਟਾ, ਨੌਵੀਂ ਤੋਂ ਪਲੱਸ 2 ਵਾਲੇ ਖੜੇ ਹੋ ਜਾਓ ਮਗਰ।
ਬੇਟਾ, ਤੁਹਾਡੀ ਕਲਾਸ ਕਿਹੜੀ ਹੈ? ਛੇਵੀਂ। ਇੱਥੇ ਆਓ। ਤੁਸੀਂ ਕਿਹੜੇ ਹੋ? ਬੇਟਾ, ਤੁਸੀਂ ਵੀ ਇੱਥੇ ਆਓ।
ਬਾਬਾ ਜੀ, ਬੁੱਕ ਮਰੋੜ ਰਿਹਾ।
ਮਰੋੜਨੀ ਨਹੀਂ ਬੇਟਾ, ਸਾਰਿਆਂ ਨੇ ਬੁੱਕ ਇੰਜ ਫੜੀ ਹੋਏ। ਬੇਟਾ, ਤੁਸੀਂ ਬੁੱਕਾਂ ਵੰਡ ਰਹੇ ਸੀ, ਤੁਸੀਂ ਆਪ ਵੀ ਨਹੀਂ ਲਈ। ਤੁਸੀਂ ਵੀ ਰਹਿ ਗਏ।